जी वी आर थैंकफुल टू वर्धमान यांस एंड थ्रेड लिमिटेड होशियारपुर एंड स्पेशली टू मिस्टर इंद्रमोहनजीत सिंह सिद्धू साहब हु इज द प्रेसिडेंट एंड डायरेक्टर ऑफ दिस इंडस्ट्री अलोंग विद डायरेक्टर मिस्टर चावला साहब एंड हिज एंटायर टीम कि आज जैसे इथे इनॉग्रेट ਕੀਤਾ ਹੈਗਾ रेनोवेटेड ਸਾਡੀ ਪੁਲਿਸ ਪੋਸਟ ਹੁੰਦੀ ਸੀਗੀ ਪਹਿਲਾਂ ਹੀ ਇੱਥੇ ਸਿਵਲ ਹਸਪੀਟਲ ਦੇ ਵਿੱਚ ਬਟ ਹੁਣ ਜਿੱਦਾਂ ਤੁਸੀਂ ਦੇਖ ਸਕਦੇ ਹੋ ਇਟ ਹੈਸ ਬੀਨ ਰੀਫਰਬਿਸ਼ਡ ਪੇਂਟ ਫਰਨੀਚਰ ਟਾਇਲਟਸ ఎవਰੀਥਿੰਗ ਹੈਜ਼ ਬੀਨ ਰੀਨੋਵੇਟਿਡ ਤੇ ਬਹੁਤ ਹੀ ਅੱਛਾ ਉਪਰਾਲਾ ਹੈ ਉਹਨਾਂ ਵੱਲੋਂ ਐਂਡ ਵੀ ਆਰ ਥੈਂਕਫੁਲ ਕਿ ਉਹਨਾਂ ਨੇ ਸੀਐਸਆਰ ਦੇ ਵਿੱਚ ਆਪਣੇ ਆਪ ਸਾਨੂੰ ਆ ਕੇ ਐਦਾਂ ਦਾ ਸਾਡੇ ਜੋ ਇਨਫਰਾਸਟ੍ਰਕਚਰ ਹੈ ਉਹਨੂੰ ਐਨਹਾਂਸ ਕੀਤਾ ਐਂਡ ਇਹਦੇ ਨਾਲ ਨਾਲ ਸਾਡੇ ਫੋਰਸ ਵਾਸਤੇ ਵੀ ਵੈਲਫੇਅਰ ਦਾ ਕੰਮ ਹੁੰਦਾ ਤੇ ਨਾਲ ਦੀ ਨਾਲ ਜਦੋਂ ਫੋਰਸ ਵਧੀਆ ਡਿਊਟੀ ਕਰ ਸਕਦੀ ਹੈ ਐਂਡ ਉਹਨਾਂ ਦੀ ਟੇਕ ਕੇਅਰ ਹੁੰਦੀ ਹੈ ਤੇ ਜਿੱਦਾਂ ਇਹ ਇੰਸਟੀਟਿਊਸ਼ਨ ਵੀ ਬੜਾ ਇੰਪੋਰਟੈਂਟ ਹੈਗਾ ਸਿਵਲ ਹਸਪੀਟਲ ਹੁਸ਼ਿਆਰਪੁਰ ਬੜੀ ਤਾਦਾਦ ਦੇ ਵਿੱਚ ਇੱਥੇ ਲੋਕੀ ਆਉਂਦੇ ਆ ਪੇਸ਼ੈਂਟਸ ਆਉਂਦੇ ਆ ਕਈ ਵਾਰ ਕੋਈ ਇਸ਼ੂਜ਼ ਵੀ ਹੁੰਦੇ ਆ ਮੈਡੀਕਲ ਲੀਗਲ ਇਸ਼ੂਜ਼ ਵੀ ਹੁੰਦੇ ਆ ਉਹਦੇ ਵਿੱਚ ਇਹ ਇੱਕ ਫੈਸਿਲਿਟੀ ਉਹਨਾਂ ਵਾਸਤੇ ਵੀ ਵੈਲਫੇਅਰ ਐਂਡ ਅਸਿਸਟੈਂਸ ਦਾ ਕੰਮ ਕਰੂਗੀ ਅੱਜ ਅਸੀਂ ਸਿਵਲ ਹਸਪਤਾਲ ਪੁਲਿਸ ਪੋਸਟ ਦੀ ਰੈਨੋਵੇਸ਼ਨ ਦੇ ਮੌਕੇ ਤੇ ਆਏ ਹਾਂ ਸ਼੍ਰੀ ਸੰਦੀਪ ਕੁਮਾਰ ਮਾਲਕ ਐਸਐਸਪੀ ਸ਼ਾਰਪੁਰ ਨੇ ਅੱਜ ਨਿਊ ਇਅਰ ਦੇ ਮੌਕੇ ਦੇ ਉੱਤੇ ਰੈਨੋਵੇਟਿਡ ਪੁਲਿਸ ਚੌਕੀ ਜਾਂ ਪੁਲਿਸ ਪੋਸਟ ਜਿਹੜੀ ਸਿਵਲ ਹਸਪਤਾਲ ਦੇ ਵਿੱਚ ਹੈਗੀ ਹੈ ਉਹਦਾ ਅੱਜ ਉਦਘਾਟਨ ਕੀਤਾ ਹੈ ਇਹ ਆਸ਼ਾ ਕਰਦੇ ਹਾਂ ਇਸ ਦੇ ਬਾਅਦ ਇਹਦਾ ਪੁਲਿਸ ਸਟਾਫ ਨੂੰ ਵੀ ਹੈਲਪ ਮਿਲੇਗੀ ਤੇ ਪੇਸ਼ੈਂਟ ਨੂੰ ਕਿਸੇ ਵੀ ਡਿਸਟ੍ਰੈਸ ਦੇ ਵੇਲੇ ਜਾਂ ਹਸਪਤਾਲ ਸਟਾਫ ਨੂੰ ਕਿਸੇ ਵੇਲੇ ਵੀ ਕੋਈ ਅਸਿਸਟੈਂਸ ਚਾਹੀਦੀ ਹੈ ਤੇ ਪੁਲਿਸ ਸ਼ਾਰਪੁਰ ਪੁਲਿਸ ਇਥੋਂ ਅਸਿਸਟੈਂਸ ਪ੍ਰੋਪਰਲੀ ਦੇ ਦੇ ਪਾਏਗੀ ਔਰ ਉਹਨਾਂ ਲਈ ਇੱਕ ਅਰੇਂਜਮੈਂਟ ਇੱਕ ਕੀਤਾ ਇਹ ਅਸੀਂ ਸੀਐਸਆਰ ਦੇ ਅੰਡਰ ਪ੍ਰੋਜੈਕਟ ਕੀਤਾ ਤੇ ਅਸੀਂ ਆਸ਼ਾ ਕਰਦੇ ਹਾਂ ਕਿ ਇਹ ਦਾ ਭਰਪੂਰ ਫਾਇਦਾ ਪੁਲਿਸ ਨੂੰ ਵੀ ਹੋਏਗਾ ਗੁੱਡ ਮਾਰਨਿੰਗ ਵੀ ਹੈਪੀ ਨਿਊ ਇਅਰ ਟੂ ਆਲ ਅੱਜ ਜਦ ਅਸੀਂ ਇੱਥੇ ਸਿਵਲ ਹਸਪੀਟਲ ਬਲੈਕ ਚੌਂਕੀ ਦਾ ਰਿਕਾਟਨ ਹੋਇਆ ਮਾਨ ਜੋਗੇ ਸਤਪੀ ਸਾਹਿਬ ਵੱਲੋਂ ਔਰ ਵਰਦਮਨ ਸ਼ਹਿਰਦ ਵਾਲਿਆਂ ਨੇ ਇਹਦੇ ਵਿੱਚ ਜੋ ਚੌਂਕੀ ਦੀ ਰੇਨੋਵੇਸ਼ਨ ਕਰਵਾਈ ਹੈ ਔਰ ਸਾਨੂੰ ਇਹਨੂੰ ਚੌਂਕੀ ਨੂੰ ਅੱਜ ਦੇ ਉਦਘਾਟਨ ਵਿੱਚ ਕਾਫੀ ਸਹਿਯੋਗ ਦਿੱਤਾ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆਂ ਐਸਐਸਪੀ ਸਾਹਿਬ ਦਾ ਵੀ ਧੰਨਵਾਦ ਕਰ ਰਹੇ ਆਂ ਇਹ ਜਿਹੜੀ ਚੌਂਕੀ ਖੁੱਲੀ ਹੈ ਇਹਦੇ ਵਿੱਚ ਸਾਡੇ ਡਾਕਟਰ ਸਾਹਿਬਾਂ ਔਰਤ ਮਰੀਜ਼ਾਂ ਦੀ ਵੀ ਸੇਫਟੀ ਲਈ ਬਹੁਤ ਵਧੀਆ ਪ੍ਰਬਾਲਾ ਹੈ ਜੀ ਧੰਨਵਾਦ ਥੈਂਕ ਯੂ ਡਾਕਟਰ ਨਵਜੋਤ ਐਸਐਮਓ ਹਿਆਰਪੁਰ ਪਹਿਲਾਂ ਤਾਂ ਜਿੱਦਾਂ ਸੋਹਣ ਸਿੰਘ ਸਾਹਿਬ ਨੇ ਦੱਸਿਆ ਕਿ ਇਹ ਜਿਹੜੀ ਪੁਲਿਸ ਪੋਸਟ ਸੀ ਸਾਡੇ ਕੋਲ ਪਹਿਲਾਂ ਵੀ ਸੀ ਇਹਦੇ ਵਿੱਚ ਹੁਣ ਵਰਤਮਾਨ ਵੱਲੋਂ ਸੀਐਸਆਰ ਦੇ ਅੰਡਰ ਰੈਨੋਵੇਟ ਕੀਤਾ ਗਿਆ ਹੈ ਜੋ ਕਿ ਬਹੁਤ ਵਧੀਆ ਤੇ ਬਹੁਤ ਅੱਛਾ ਉਪਰਾਲਾ ਹੈ ਸਾਡੇ ਐਸੋਸੀਏਸ਼ਨ ਵੀ ਸਾਡੇ ਡਾਕਟਰਸ ਦੀ ਵੀ ਸ਼ੁਰੂ ਤੋਂ ਇੱਕ ਡਿਮਾਂਡ ਰਹੀ ਹੈ ਕਿ ਸਿਕਿਉਰਿਟੀ ਇਸ਼ੂਸ ਨੂੰ ਲੈ ਕੇ ਜਿਨ੍ਹਾਂ ਨਾਲ ਰੈਗੂਲਰ ਮੀਟਿੰਗਸ ਵਗੈਰਾ ਚੱਲਦੀਆਂ ਰਹੀਆਂ ਹਨ ਇਸ ਉਪਰਾਲੇ ਤੋਂ ਬਾਅਦ ਸਾਡੇ ਕੋਲ ਪੁਲਿਸ ਪੋਸਟ ਹੋਣਾ ਪੇਸ਼ੈਂਟਸ ਦੀ ਸਾਡੇ ਹਸਪੀਟਲ ਸਟਾਫ ਡਾਕਟਰਾਂ ਦੀ ਸਭ ਦੀ ਸੇਫਟੀ ਲਈ ਇੱਕ ਬਹੁਤ ਵਧੀਆ ਕਦਮ ਹੈ ਜੋ ਸੀਐਸਆਰ ਦੇ ਅੰਡਰ ਵੱਧ ਮੰਨ ਲਿਆ ਹੈ ਤੇ ਮਹਿਮਾਨਯੋਗ ਐਸਐਸਪੀ ਸਾਹਿਬ ਦਾ ਸਿਵਲ ਸੈਨ ਸਾਹਿਬ ਦਾ ਜਿਨ੍ਹਾਂ ਨੇ ਅੱਜ ਇਹਨਾਂ ਦਾ ਇਸ ਪੋਸਟ ਦਾ ਉਦਘਾਟਨ ਕੀਤਾ ਮੈਂ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਤੇ ਬਹੁਤ ਇੱਕ ਅੱਛੀ ਜਿਹੜੀ ਹੈ ਮਤਲਬ ਇੱਕ ਸ਼ੁਰੂ ਹੋਈ ਹੈ ਤੇ ਇਸ ਇਦਾਂ ਬਹੁਤ ਲੋਕਾਂ ਨੂੰ ਫਾਇਦਾ ਹੋਏਗਾ ਤੇ ਲਾਸਟ ਵਿੱਚ ਮੇਰੇ ਵੱਲੋਂ ਸਾਰੇ ਨਗਰ ਵਾਸੀਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਥੈਂਕ ਯੂ